ਆਪਾਂ ਕਾਲਜ ਤੋਂ ਜਲਦੀ ਆ ਤਾਂ ਗਈਆਂ, ਹੁਣ ਆਪਾਂ ਐਂ ਕਰਦੇ ਆਂ, ਆਪਾਂ ਰੱਖੜੀ ਲੈ ਆਉਣੇ ਆਂਗੇ ਵੀ ਕੱਲ ਨੂੰ ਰੱਖੜੀਆਂ ਨੇਗੀਆਂ।
ਹਾਂ, ਮੈਂ ਵੀ ਲੈ ਕੇ ਆਉਣੀ ਆ।
ਹੋਰ ਵਧੀਆ ਜੀ ਦੁਕਾਨ ਦੇਖ ਕੇ ਵਧੀਆ ਜੀ ਰੱਖੜੀਆਂ ਲੈ ਕੇ ਆਉਣੀਆਂ ਨੇ।
ਹਾਂ, ਮਹਿੰਗੀ ਜੀ ਦੁਕਾਨ ਤੇ ਚੱਲਦੇ ਆਂ, ਵਧੀਆ ਰੱਖੜੀਆਂ ਲੈ ਕੇ ਆਵਾਂਗੇ, ਚਲੋ।
ਹਾਂ, ਮੈਂ ਵੀ ਲੈ ਕੇ ਆਉਣੀ ਆ।
ਹਾਂ, ਚਲੋ ਚਲੋ, ਮੈਂ ਤਾਂ ਆਪ ਲੈ ਕੇ ਆਉਣੀਆਂ ਨੇ।
ਹਰ ਵਾਰੀ ਆਪਾਂ ਇੱਥੋਂ ਹੀ ਰੱਖੜੀ ਲਿਆ ਕਰਾਂਗੇ, ਦੁਕਾਨ ਨਾਲੇ ਵਧੀਆ ਸੀ, ਸੋਹਣੀਆਂ ਰੱਖੜੀਆਂ ਨੇਗੀਆਂ।
ਹੋਰ ਮੈਨੂੰ ਵੀ ਵਧੀਆ ਲੱਗੀਆਂ ਰੱਖੜੀਆਂ।
ਹੂੰ, ਮੈਨੂੰ ਵਧੀਆ ਲੱਗੀਆਂ।
ਹਾਂ, ਆਪਾਂ ਇੱਥੋਂ ਹੀ ਲੈ ਕੇ ਜਾਇਆ ਕਰ, ਨਾਲੇ ਸੋਹਣੀਆਂ ਹੁੰਦੀਆਂ ਨੇ।
ਦੇਖ ਤੇ ਰੱਖੜੀਆਂ ਦਿਖਾਈ।
ਲੈ, ਕਿੰਨੀਆਂ ਸੋਹਣੀਆਂ ਰੱਖੜੀਆਂ ਨੇ, ਲੈ।
ਹਾਂ, ਕਿੰਨੀਆਂ ਸੋਹਣੀਆਂ ਨੇ। ਤੂੰ ਕਿਹੜੀ ਲੈ ਕੇ ਆਈ? ਹਾਂ, ਮੇਰੇ ਸੋਹਣੀਆਂ ਨੇ।
ਨਹੀਂ, ਤੂੰ ਕਿਹਦੇ ਰੱਖੜੀਆਂ ਬੰਨਣੀਆਂ ਨੇ? ਤੇਰੇ ਕਿਹੜਾ ਕੋਈ ਭਰਾ ਗਾ?
ਕਿਆ ਜੇ ਮੇਰੇ ਭਰਾ ਨਹੀਂ, ਮੇਰੇ ਚਾਚੇ ਤਾਏ ਦੇ ਮੁੰਡੇ ਤਾਂ ਹੈਗੇ ਆ, ਮੈਂ ਉਹਨਾਂ ਦੇ ਰੱਖੜੀਆਂ ਬੰਨੂਗੀ।
ਸੁੱਖੀ, ਆਏਂ ਨੀ ਕਹੀਦਾ ਹੁੰਦਾ, ਕਈ ਵਾਰੀ ਅਗਲੇ ਨੂੰ ਬੁਰਾ ਲੱਗਦਾ। ਫੇਰ ਕੀ ਹੋ ਗਿਆ ਜੇ ਉਹਦੇ ਭਰਾ ਨੀ, ਉਹਦੇ ਚਾਚੇ ਦਾ ਮੁੰਡਾ ਤਾਂ ਹੈਗਾ, ਉਹ ਵੀ ਭਰਾਵਾਂ ਵਰਗਾ।
ਨਹੀਂ ਚੱਲ ਕੋਈ ਨਾ, ਤੂੰ ਤਾਂ ਉਹੀ ਬੋਲਦੀ ਰਹਿਣੀ ਆ।
ਚਲੋ ਨੀ, ਆਪਾਂ ਨੂੰ ਤਾਂ ਗੱਲਾਂ ਕਰਦੇ ਨੂੰ ਕਵੇਲਾ ਹੋ ਗਿਆ, ਘਰੇ ਨਹੀਂ ਜਾਣਾ? ਮੇਰੀ ਮੰਮੀ ਗਾਲਾਂ ਦੂ ਘਰੇ ਜਾ ਕੇ।
ਹਾਂ ਹਾਂ, ਚੱਲਦੇ ਆ, ਆਜੋ।
ਹਾਂ, ਨੀ ਚਲੋ ਚੱਲੀਏ।
ਹੋ ਬੜਾ ਹੀ ਗਰਮੀ ਆ ਇਸ ਤਾਂ। ਆਸ਼ੂ ਆਈ ਨਹੀਂ ਅੱਜ ਹਜੇ, ਬੜਾ ਟਾਈਮ ਲਾਤਾ ਉਹਨੇ। ਅੱਗੇ ਤਾਂ 2 ਵਜੇ ਨੂੰ ਆ ਜਾਂਦੀ ਆ। ਚੱਲ ਕੋਈ ਨਾ, ਦੇਖਦੀ।
ਹਾਏ ਮੰਮੀ, ਬਾਹਲੀ ਗਰਮੀ ਆ, ਬਾਹਲੀ ਗਰਮੀ ਆ ਮੰਮੀ।
ਲੈ ਆ ਗਈ ਤੂੰ? ਅੱਜ ਇੰਨਾ ਟਾਈਮ ਲਾਤਾ ਪੁੱਤ ਤੈਂ।
ਪਹਿਲਾਂ ਮੰਮੀ ਪਾਣੀ ਲਿਆ ਦੇ, ਫੇਰ ਦੱਸੂਗੀ।
ਜਿੰਦਰ ਪੁੱਤ, ਉਹਦੀ ਭੈਣ ਵਾਸਤੇ ਪਾਣੀ ਲੈ ਕੇ ਆ। ਬਹੁਤ ਗਰਮੀ ਹੋਈ ਪਈ ਆ ਅੱਜ।
ਮੰਮੀ, ਬਾਹਲੀ ਗਰਮੀ, ਧੁੱਪ ਪਤਾ ਨਹੀਂ ਤਿੱਖੀ ਜਿਹੀ ਧੁੱਪ ਆ, ਪਤਾ ਨਹੀਂ ਕਿਆ।
ਤੈਂ ਪੁੱਤ ਇੰਨਾ ਟਾਈਮ ਲਾਤਾ।
ਮੰਮੀ, ਮੈਂ ਤਾਂ ਵੀਰੇ ਵਾਸਤੇ ਰੱਖੜੀਆਂ ਲੈਣ ਲੱਗ ਗਈ ਸੀ।
ਅੱਛਾ ਪੁੱਤ, ਤੇਰੀ ਤਾਈ ਦਾ ਸੁਭਾਅ ਨਹੀਂ ਹੈਗਾ।
ਦਿਖਾਈ ਭੈਣੇ ਰੱਖੜੀਆਂ।
ਮੰਮੀ ਕੁਛ ਨਹੀਂ ਕਹਿੰਦੀ, ਹਰ ਸਾਲ ਤਾਂ ਬੰਨ੍ਹਦੇ ਹੀ ਆ, ਇਸ ਸਾਲ ਵੀ ਚੱਲ ਕੁਛ ਨਹੀਂ ਕਹਿੰਦੀ।
ਬੜੀਆਂ ਸੋਹਣੀਆਂ ਰੱਖੜੀਆਂ ਨੇ।
ਐਂ ਤਾਂ ਹੈਗਾ, ਚੱਲ ਕੋਈ ਨਾ ਪੁੱਤ।
ਮੰਮੀ, ਮੈਂ ਵੀ ਰੱਖੜੀ ਬੰਨੂ ਵੀਰੇ ਦੇ।
ਹਾਂ ਪੁੱਤ, ਲੈ ਰੱਖੜੀਆਂ ਤਾਂ ਬਲਾਈ ਸੋਹਣੀਆਂ
ਬੜੀਆਂ ਸੋਹਣੀਆਂ ਰੱਖੜੀਆਂ ਨੇ।
ਮੰਮੀ, ਦੁਕਾਨ ਵਾਲੀ ਵਧੀਆ ਹੁਣ ਨਵੀਂ ਖੁੱਲੀ ਹੈ, ਸਸਤੀ ਆ, ਸਸਤੇ ਮਿਲਦੇ ਨੇ ਉੱਥੋਂ।
ਨੇ, ਰੱਖੜੀਆਂ ਤਾਂ ਬਹੁਤ ਸੋਹਣੀਆਂ ਨੇ। ਅੱਛਾ ਚੱਲ ਕੋਈ ਨਾ, ਸੋਹਣੀਆਂ ਬੰਨਿਆ ਪੁੱਤ ਟਾਈਮ ਨਾਲ, ਫਿਰ ਤੈਨੂੰ ਪਤਾ ਗਾ।
ਹਾਂ ਹਾਂ ਵੀ ਸਵੇਰੇ ਜਲਦੀ ਵਗ ਜਾਂਗੇ। ਮੰਮੀ, ਮੈਂ ਵੀਰੇ ਦੇ ਰੱਖੜੀ ਬੰਨ੍ਹ ਕੇ ਆਣੀ ਆ।
ਅੱਛਾ ਤੇ ਪੁੱਤ ਉਹ ਛੋਟੀ ਬਿਮਾਰ ਆ, ਤੂੰ ਉਹਨੂੰ ਨਾ ਲੈ ਕੇ ਜਾ, ਤੂੰ ਹੀ ਬੰਨਿਆ ਹੀ ਉਹਦੀ ਰੱਖੜੀ ਵੀ।
ਚੱਲ ਕੋਈ ਨਾ, ਮੈਂ ਫੇਰ ਬੰਨ੍ਹ ਆਊਗੀ। ਉਹ ਫੇਰ ਬੰਨ੍ਹ ਆਊ, ਚੱਲ ਮੰਮੀ ਕੋਈ ਨਾ।
ਹਾਂ ਚੱਲ ਜਾ ਵੜਾ ਪੁੱਤ।
ਚੱਲ ਮੈਂ ਜਾਂਦੀ ਹਾਂ, ਫਿਰ ਲੇਟ ਹੋ ਜਾਊਂਗੀ।
ਠੀਕ ਆ, ਠੀਕ ਆ। ਏ ਸੱਚੇ ਪਰਮਾਤਮਾ, ਅੱਜ ਮੇਰੀ ਧੀ ਇੰਨੀ ਖੁਸ਼ ਹੈਗੀ ਤੇ ਇਹਦੀ ਚਾਚੀ ਇਹਨੂੰ ਰੱਖੜੀ ਬੰਨਣ ਦੇ ਦੇ, ਨਹੀਂ ਤਾਂ ਹਰੇਕ ਵਾਰ ਕੋਈ ਨਾ ਕੋਈ ਰੱਖੜੀ ਤੇ ਕਲੇਸ਼ ਕਰ ਲੈਂਦੀ ਆ।
ਮੈਂ ਤਾਂ ਵੀਰ ਦੇ ਸੋਹਣੇ ਸੋਹਣੇ ਰੱਖੜੀਆਂ ਬੰਨ੍ਹ ਕੇ ਆਉਂਗੀ, ਫਿਰ ਵੀਰਾ ਵੀ ਪੂਰਾ ਪੂਰਾ ਵਧੀਆ।
ਹੋਣਾਗਾ।
ਨਾ ਨਾ, ਕੋਈ ਲੋੜ ਨਹੀਂ ਹੈਗੀ ਪੁੱਤ ਉਹਨਾਂ ਤੋਂ ਰੱਖੜੀ ਬਣਾਉਣ ਦੀ।
ਕਿਉਂ ਮੰਮਾ?
ਕਿਉਂ, ਤੇਰੀ ਵੀ ਆਪਦੀ ਕਬੀਲਦਾਰੀ ਆ ਤੇ ਤੇਰੀਆਂ ਵੀ ਦੋ ਭੈਣਾਂ ਨੇ, ਜੇ ਤੂੰ ਉਹਨਾਂ ਦੀ ਰੱਖੜੀ ਬਣਾਏਂਗਾ ਫਿਰ ਆਪਾਂ ਨੂੰ ਵੀ ਸੌ ਕੁਛ ਦੇਣਾ ਪਊਗਾ। ਅੱਜ ਤਾਂ ਚਲੋ ਕੁਆਰੀਆਂ ਨੇ, ਕੱਲ੍ਹ ਨੂੰ ਉਹਨਾਂ ਦਾ ਵਿਆਹ ਹੋ ਜਾਊਗਾ, ਫਿਰ ਆਪਾਂ ਨੂੰ ਉਹਨਾਂ ਨੂੰ ਵੀ ਸੂਟ ਸਾਟ ਦੇਣੇ ਪਿਆ ਕਰਨਗੇ।
ਆਪਣੇ ਕਿਹੜਾ ਮੰਮੀ ਕਿਸੇ ਦਾ ਤੋੜ ਹੈਗਾ, ਆਪਣਾ ਐਡਾ ਵੱਡਾ ਘਰ ਆਗਾ।
ਨਾ ਨਾ, ਕੋਈ ਲੋੜ ਨਹੀਂ ਹੈਗੀ ਗੀ।
ਚੱਲ ਮੰਮੀ, ਜਿਵੇਂ ਤੁਹਾਨੂੰ ਲੋਟ ਲੱਗਦਾ ਉਵੇਂ ਕਰ ਲਿਓ, ਤੁਸੀਂ ਕਹਿ ਦਿਓ ਫਿਰ। ਮੈਥੋਂ ਤਾਂ ਕਿਹਾ ਨਹੀਂ ਜਾਣਾ।
ਹਾਂ ਹਾਂ, ਮੈਂ ਆਪੇ ਜਵਾਬ ਦੇ ਦੂੰਗੀ, ਕੋਈ ਨਾ।
ਕੁੜੇ ਤਾਂ ਮੁੜੀ ਵੀ ਆਉਂਦੀ ਆ, ਇੰਨੀ ਛੇਤੀ ਕਿਵੇਂ ਮੰਨਦੀ ਤਾਂ ਹੁਣੀ ਗਈ ਸੀ।